ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਤਲਵੰਡੀ ਭਾਈ ਸ਼ਹਿਰ ਦੇ ਵਿੱਚ ਤੇ ਛੀਨੇ ਫਾਰਮ ਦੇ ਉੱਤੇ ਇਸ ਟਾਈਮ ਮੈਂ ਮੌਜੂਦ ਹਾਂ। ਦੀਪੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਹਾਂ। ਵਪਾਰ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਦੋ ਆਏ ਹੋਏ ਦੋ ਜਾਨਵਰ ਦਿਖਾਉਣੇ ਆ ਮਿੱਤਰੋ ਤੁਹਾਨੂੰ। ਇੱਕ ਤਾਂ ਵਿਖਾਉਣੀ ਆ ਤੁਹਾਨੂੰ ਮੈਂ ਪਹਿਲਣ ਵੈੜ ਦੋ ਦੰਦ ਤੇ ਇੱਕ ਵਿਖਾਉਣੀ ਆ ਤੁਹਾਨੂੰ ਮੈਂ ਮਿੱਤਰੋ ਜਰਸੀ ਪੰਜਾਬ ਵਾਲੀ ਟੌਪ ਕਲਾਸ। ਵੀ ਕਹਿ ਸਕਦੇ ਹੋ ਦੋਵੇਂ ਗਾਈਆਂ ਵੀ ਚੰਗੀਆਂ, ਦੁੱਧ ਵਾਲੇ ਪੱਖ ਤੋਂ ਵੀ ਤੇ ਬਿਊਟੀ ਵਾਲੇ ਪੱਖ ਤੋਂ ਵੀ। ਤੇ ਹੁਣ ਰੇਟ ਵਾਲੇ ਪੱਖ ਤੋਂ ਦੱਸਦੇ ਆ ਵੀ ਦੀਪਾ ਬਾਈ ਕੀ ਕਹਿੰਦਾ, ਕਰਦੇ ਆ ਗੱਲਬਾਤ ਬਾਈ ਦੇ ਨਾਲ, ਆਓ ਮਿਲਦੇ ਆ। ਸਤਿ ਸ਼੍ਰੀ ਅਕਾਲ ਦੀਪੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਜੀ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂਜੀ, ਵਧੀਆ ਜੀ।
ਦੀਪੇ ਬਾਈ, ਆ ਵੱਛੀ ਬਾਰੇ ਦਈ ਡਿਟੇਲ ਖੁੱਲ ਕੇ, ਕਿੰਨਵਾਂ ਸੂਆ ਕੀ ਜੀ?
ਇਹ ਬਾਈ ਪਹਿਲਾ ਸੂਆ ਹੈ, ਦੋ ਦੰਦ ਵੱਛੀ ਹੈ ਇਹ।
ਠੀਕ ਹੈ ਵੀਰੇ, ਕਿੰਨੇ ਦਿਨ ਲੈ ਜੂਗੀ ਵੀਰੇ?
ਹਾਂਜੀ, ਇੱਕ ਹਫਤਾ ਬਾਈ ਇਹਦਾ ਪਿਆ ਜੀ।
ਹਫਤਾ ਪਿਆ ਹੈ। ਦੁੱਧ ਕਿੰਨਾ ਪਾ ਜੂਗੀ ਵੀਰੇ?
ਇਹ ਵੀਹ ਬਾਈ ਕਿਲੋ ਮੌਜ ਨਾਲ ਦੁੱਧ ਦੇ ਦੂ ਵੀਰੇ, ਖੁੱਲੇ ਕੱਚੀ ਕੱਚੀ ਲੇਵਾ ਹੁਣ ਵੀ ਵੈਸੇ ਤਾਂ ਬਹੁਤ ਹੈਗਾ।
ਹੂੰ, ਕੱਚੀ ਕੱਚੀ ਆ ਵੱਛੀ ਹੈ ਨਾ। ਹੂੰ, ਬਣ ਚੰਗੀ ਜਾਊਗੀ ਥੱਲੋਂ ਹਨਾ ਬਾਈ?
ਹਾਂਜੀ, ਬਿਲਕੁਲ ਜੀ,
ਹੂੰ, ਤੇ ਹਾਈਟ ਹੁਈਟ ਦੇ ਵਿੱਚ ਮਿੱਤਰੋ ਜਿੰਨਾ ਕੱਦ ਆ ਦੋ ਦੰਦ ਦੇ ਹਿਸਾਬ ਨਾਲ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਗਰਲੈਂਡੋ ਐਰ ਸ਼ਹਿਰ ਤੇ ਐਚ ਐਫ ਤਿੰਨ ਪੰਜਾਬ ਦੇ ਟੌਪ ਦੇ ਟ੍ਰੈਂਡਿੰਗ ਆ ਇਹਦੇ ਵਿੱਚ ਮਿੱਤਰੋ, ਇਹ ਨੋਟ ਰੱਖਿਆ ਜੇ, ਤਿੰਨ ਹੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਪਏ ਆ। ਲਿਆ ਵੀ ਸੱਜਣਾ ਮੋੜ ਲਿਆ। ਲੈ ਮੈਂ ਤੋਂ ਬੈਠ ਦੀ ਬਰੀਕੀ ਬਰੂਕੀ ਠੰਡੀ ਸੀਲ ਚੰਗੀ ਆ ਵੀ ਮਿੱਤਰੋ।
ਠੰਡੀ ਸੀਲ ਪੂਰੀ ਹੈ।
ਬਾਕੀ ਅੰਗ ਵੀ ਚੰਗਾ ਲੱਗਾ ਹੋਇਆ ਵੱਛੀ ਨੂੰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਹੂੰ, ਲੈ ਵੀ ਥਣ ਥੁਣ ਲੇਵਾ ਲੂਵਾ ਥੱਲੋਂ ਥੁੱਲੋਂ ਥਣ ਦੇ ਚੁੰਝ ਵਾਲਾ, ਥਣ ਦਾ ਸਾਈਜ਼, ਥਣ ਦੀ ਆਪਸੀ ਦੂਰੀ, ਥਣ ਦਾ ਆਪਦਾ ਡਿਜ਼ਾਈਨ ਜਿਹੜਾ ਸਾਰੇ ਚੰਗੇ ਆ। ਕਹਿਣ ਤੋਂ ਭਾਵੇਂ ਆ ਵੀ ਵੀਹ ਬਾਈ ਕਿਲੋ ਦੁੱਧ। ਦੰਦ ਦਿਖਾ ਦਈਏ ਬਾਈ ਪੱਟ ਕੇ ਵੀਰੇ?
ਹਾਂ, ਵਿਖਾਣੇ ਵਿਖਾ ਦਿੰਦੇ ਜੀ।
ਹਾਂ, ਵਿਖਾ ਦਿਓ ਮਾੜਾ ਜਿਹਾ ਜੀ। ਲੈ ਮਿੱਤਰੋ ਦੰਦ ਮੈਂ ਤੁਹਾਨੂੰ ਉਹਦੇ ਕਨਫਰਮ ਦਿੰਨਾ ਕਰਾ, ਕਿਉਂਕਿ ਦੰਦ ਵੇਖੇ ਹੋਣ ਨਾ ਤੇ ਅੱਧੀ ਗਾਂ ਫਰੀ ਹੋ ਜਾਂਦੀ ਹੈ ਮਿੱਤਰੋ, ਕਿਉਂਕਿ ਲੈਣੀ ਤੁਸੀਂ ਚੱਲ ਕੇ ਆ ਜਾਓ, ਕਈ ਵਾਰੀ ਰਾਤ ਨੂੰ ਸੁੱਟ ਜੇ ਤੁਸੀਂ ਕਹੋ ਤੁਸੀਂ ਤਾਂ ਦੋ ਦੰਦ ਕਹਿੰਦੇ ਇਹਦੇ ਚਾਰ ਦੰਦ। ਦੰਦ ਸੁੱਟਣ ਦਾ ਵੀ ਪੰਜਾਂ ਮਿੰਟਾਂ ਦਾ ਫਰਕ ਪੈਂਦਾ ਬਾਈ, ਇਹ ਗੱਲ ਨੋਟ ਰੱਖਿਓ। ਪੰਜਾਂ ਮਿੰਟਾਂ ਦੇ ਪਸ਼ੂ ਚੌਗਾ ਹੋ ਜਾਂਦਾ ਤੇ ਪੰਜਾਂ ਮਿੰਟਾਂ ਦੇ ਦੋਂਦਾ। ਕਦੇ ਵੀ ਨੋਟ ਰੱਖਿਆ ਕਰੋ ਇਹ ਗੱਲ, ਅਗਲੇ ਦਾ ਗਲਤੀ ਨਾ ਗਿਣਿਆ ਕਰੋ ਵੀ ਯਾਰ ਤੂੰ ਤਾਂ ਦੋਂਦੀ ਕਿਹਾ ਸੀ ਤੇ ਨਿਕਲ ਗਈ ਚੌਗੀ। ਬਾਈ ਨਹੀਂ, ਇਹ ਚੀਜ਼ ਨਹੀਂ ਹੁੰਦੀ। ਦੰਦ ਜਿਹੜਾ ਪਸ਼ੂ ਆ ਦੋ ਮਿੰਟਾਂ 'ਚ ਪੰਜਾਂ 'ਚ ਸੁੱਟ ਦਿੰਦਾ ਹੁੰਦਾ ਕਈ ਵਾਰੀ। ਲੈ ਵੀ ਬਾਈ ਇਹਦੇ ਬਾਰੇ ਦੱਸੀ ਲਾਲ ਵਾਲੇ।
ਇਹ ਦੂਜਾ ਸੂਆ ਵਹਿੜਾ ਬਾਈ ਜੀ।
ਦੂਜਾ ਸੂਆ, ਕਿੰਨੇ ਦਿਨ ਲੈ ਜੂਗੀ ਬਾਈ?
ਇਹ ਦੇਣੇ ਤੇ ਬਾਈ ਮੰਨ ਕੇ ਜਾ ਸਤਾਈ ਅਠਾਈ ਤਰੀਕ ਨੂੰ ਦੇਣੇ ਪੂਰੇ ਇਹਦੇ ਬਾਈ।
ਸਤਾਈ ਅਠਾਈ ਤਰੀਕ ਨੂੰ।
ਹਾਂਜੀ,
ਠੀਕ ਆ ਬਾਈ, ਕੀ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਇਹ ਬਾਈ ਕੁ ਕਿਲੋ ਦੁੱਧ ਚੋਇਆ ਮਾਲਕਾਂ ਨੇ ਇਹਦਾ।
ਠੀਕ ਆ, ਇਹਦੇ ਸੀਮਨ ਵਗੈਰਾ ਦਾ ਕੁਝ ਪਤਾ ਬਾਈ ਕਿ ਨਹੀਂ?
ਨਹੀਂ ਸੀਮਨ ਨੇ ਐਵੇਂ ਆਪਾਂ ਝੂਠ ਮਾਰ ਦਈਏ, ਕਿਹੜਾ ਲੱਗਿਆ ਉਹ ਝੂਠ ਵਾਲੀ ਗੱਲਾਂ
ਠੀਕ ਆ ਬਾਈ, ਤੇ ਥੋੜਾ ਜਿਹਾ ਪਾਸਾ ਰੱਖ ਕਰਦੀ ਹੈ ਗਾਂ ਕਿ ਵੈਸੇ ਬੈਠਣ ਦਾ ਭਾਲ ਵਗੈਰਾ ਹੀ ਆ?
ਨਹੀਂ, ਵੈਸੇ ਬੈਠਣ ਉੱਠਣ ਵਾਲੀ ਹੈ ਮਾੜਾ, ਹੋਰ ਕੋਈ ਚੱਕਰ। ਹਾਂਜੀ ਹਾਂਜੀ,
ਹੈ, ਠੀਕ ਆ ਬਾਈ, ਤੇ ਕੀ ਰੇਟ ਰੱਖਾਂਗੇ ਬਾਈ ਆਪਾਂ?
ਇਹਦਾ ਰੇਟ ਰੱਖਾਂਗੇ ਬਾਈ ਆਪਾਂ ਅੱਸੀ ਹਜ਼ਾਰ ਰੁਪਈਆ, ਇਹਦਾ ਪਝੱਤਰ ਹਜ਼ਾਰ ਰੁਪਈਆ
ਤੇ ਇਹਦਾ ਬਾਈ? ਇਹਦਾ ਪਝੱਤਰ ਹਜ਼ਾਰ ਰੁਪਈਆ ਪਹਿਲਣ ਦਾ ਤੇ ਉਹਦਾ ਅੱਸੀ ਹਜ਼ਾਰ ਰੁਪਈਆ।
ਜੀ।
ਉਹਦਾ ਫਿਰ ਕਾਹ ਤੋਂ ਰੱਖਿਆ ਅੱਸੀ ਹਜ਼ਾਰ ਰੁਪਈਆ, ਕੀ ਕਾਰਨ?
ਇਹ ਬਾਈ ਜਰਸੀ ਆ, ਜਰਸੀ ਮੱਝਾਂ ਵਰਗਾ ਦੁੱਧ ਹੁੰਦਾ, ਸੀਲ ਠੰਡੀਆਂ ਹੁੰਦੀਆਂ ਬਾਈ,
ਅੱਛਾ, ਜਰਸੀ ਆ। ਹੂੰ, ਤੇ ਦੁੱਧ ਮੱਝਾਂ ਵਰਗਾ ਹੈ, ਲੇਵਾ ਲੂਵਾ ਬੜਾ ਟਿਕਾਣੇ ਦਾ ਲਾ ਜੂਗੀ ਹਨਾ।
ਮੱਝਾਂ ਵਰਗਾ। ਲੇਵਾ ਤਾਂ ਹਜੇ ਹੋਰ ਬਹੁਤ ਬਣਾਊਗੀ ਬਾਈ।
ਹੂੰ, ਦਿਨ ਕਿੰਨੀ ਤਰੀਕ ਨੂੰ ਪੂਰੇ ਆ ਇਹਦੇ ਬਾਈ?
ਸਤਾਈ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਸਤਾਈ ਅਠਾਈ ਤਰੀਕ ਨੂੰ।
ਹਾਂਜੀ,
ਫਿਰ ਤਾਂ ਇਹ ਬਹੁਤ ਨਿਖਰ ਜਾਊਗੀ ਥੱਲੇ। ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਲੈ ਕੇ ਜਾਵੇ ਮਿੱਟੀ ਦੀ ਟਰਾਲੀ ਲਵਾ ਲਵੇ।
ਬਾ ਮਖਿਆਲ ਆਉਂਦਾ ਬਰਾਬਰ ਆ।
ਠੀਕ ਆ, ਠੀਕ ਆ, ਕਿਆ ਬਾਤ ਆ ਬਾਈ। ਹਜੇ ਤਾਂ ਬਾਈ ਥੱਲੋਂ ਨਾ ਤੇ ਬਾਈ ਕਹਿੰਦਾ ਵੀ ਸ਼ਹਿਦ ਦੇ ਵਿੱਚ ਆ, ਹਜੇ ਤੱਕ ਬਹੁਤ ਟਿਕਾਣੇ ਤੀਰ ਲਾਉਣਾ ਇਹਨੇ।
ਸੀਲ ਠੰਡੀ ਆ ਪਰਲੇ ਪਾਸੇ ਮੜਾ ਆ, ਸੀਲ ਠੰਡੀ ਬਾਈ, ਜਿੱਦਾਂ ਮਰਜ਼ੀ ਬਹਿ ਥੱਲੇ ਇਹਦੇ।
ਲੈ ਆਹ ਵੇਖ ਲਓ ਮਿੱਤਰੋ, ਇਹ ਤਾਂ ਇੱਕ ਗੱਲ ਹੈਗੀ, ਭਾਵੇਂ ਗੁਆਂਢੀਆਂ ਦੀ ਛੱਤ ਤੇ ਚੜਾ ਕੇ ਚੋਈ ਜਾਣ ਹਨਾ। ਹੈ ਐ ਹਾਂ, ਇਹਦੇ ਵੀ ਮੈਂ ਬਹਿ ਜਾ ਥੱਲੇ ਫਿਰ ਯਾਰ।
ਬਿਲਕੁਲ ਜੀ। ਆ ਵੀ ਬਾਈ ਸੀਲ ਠੰਡੀ ਪੂਰੀ ਆ, ਵੀ ਵਿਖਾ ਦੀ ਬਾਈ। ਇਧਰਲੇ ਪਾਸੇ ਆ ਜੀ ਬਾਈ ਤੂੰ।
ਲੈ
ਆ ਵੀ ਲੈ ਬਾਈ, ਸੀਲ ਠੰਡੀ ਪੂਰੀ ਹੈ।
ਹੂੰ, ਲੈ ਠੀਕ ਆ ਬਾਈ। ਇਹ ਸੀਗੀਆਂ ਦੋ ਬਾਈ। ਜੇ ਕੋਈ ਕਵੇ ਵੀ ਦੀਪੇ ਬਾਈ ਅਸੀਂ ਤਾਂ ਹੈਗੇ ਦੂਰ ਤੋਂ, ਸਾਡੇ ਨਾਲ ਕਰ ਦੋਵਾਂ ਦਾ ਸੌਦਾ, ਤੇ ਦੋਵਾਂ ਦਾ ਫਿਰ ਕੀ ਕਰ ਦੇਂਗਾ ਮਾਨਤਾਨ?
ਹਾਂਜੀ, ਕੋਈ ਜ਼ਿਆਦਾ ਨਹੀਂ ਹੋਊਗਾ, ਥੋੜਾ ਬਹੁਤਾ ਹੀ ਹੋਊਗਾ।
ਥੋੜਾ ਬਹੁਤਾ ਹੀ ਹੋਊਗਾ ਵੀ ਮੰਨ ਲਾ ਪੰਜ ਪੰਜ ਚਾਰ ਚਾਰ ਹਜ਼ਾਰ ਦਾ ਹੀ ਹੋਊ ਫਰਕ।
ਬਿਲਕੁਲ। ਨਹੀਂ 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 ਨਹੀਂ, ਬਿਲਕੁਲ ਦੋ ਦੋ ਹਜ਼ਾਰ ਦਾ ਵੀ ਨਹੀਂ ਹੋਣਾ ਬਾਈ।
ਅੱਛਾ, ਦੋ ਦੋ ਹਜ਼ਾਰ ਦਾ ਹੀ। ਅੱਛਾ, ਹਜ਼ਾਰ ਦੋ ਹਜ਼ਾਰ ਦੀ ਉਹ ਲਾਊਗਾ ਕਹਿਣ ਤੋਂ ਭਾਵ ਆ।
ਹਾਂ ਬਿਲਕੁਲ।
ਹਾਂ, ਤੇ ਲੈ ਵੀ ਸੱਜਣਾ ਫਿਰ ਹੁਣ ਨੰਬਰ ਤਾਂ ਦੇ ਦੇ ਆਪਦਾ।
ਹਾਂਜੀ, ਨੰਬਰ ਹੈਗਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ
ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ, ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ, ਸ਼ਹਿਰਾ ਤਲਵੰਡੀ ਭਾਈ।
ਇਕਿਆਲੀ। ਹਾਂਜੀ ਹਾਂਜੀ।
ਤੇ ਤਲਵੰਡੀ ਭਾਈ ਸ਼ਹਿਰ ਆ ਮਿੱਤਰੋ ਜਿਹੜਾ, ਉਹ ਇੱਕ ਸੰਦਾਂ ਵਾਲੀ ਤਲਵੰਡੀ ਦੇ ਨਾਂ ਤੇ ਜਾਣਿਆ ਜਾਂਦਾ। ਕਹਿਣ ਤੋਂ ਭਾਵ ਇਹ ਆ ਵੀ ਸੰਦਾਂ ਵਾਲੀ ਤਲਵੰਡੀ ਜਦੋਂ ਪੁੱਛੋਗੇ ਉਦੋਂ ਵੱਧ ਪਤਾ ਲੱਗੂਗਾ, ਤੇ ਤਲਵੰਡੀ ਭਾਈ ਦੇ ਨਾਂ ਤੋਂ ਤੁਹਾਨੂੰ ਸ਼ਾਇਦ ਇਹਨੂੰ ਘੱਟ ਜਾਣਦੇ ਹੋਣ। ਇਹ ਦੋ ਜਾਨਵਰ ਸੀ ਦੀਪੇ ਬਾਈ ਦੇ ਕੋਲੋਂ, ਵੀਡੀਓ ਦਿਖਾਈ ਹੈ ਛੀਨਾ ਫਾਰਮ ਦੇ ਤੋਂ। ਧੰਨਵਾਦ, ਸ਼ੁਕਰੀਆ।